ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ ਕਿ ਮਾਤੜ ਦਾ ਫਾਇਦਾ ਹੋ ਜੇ, ਕੋਈ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਜੀ ਦੇ ਫਾਰਮ ਤੇ। ਦੋ ਨਗ ਵਿਖਾਉਣ ਲੱਗੇ ਤੁਹਾਨੂੰ, ਜੁੜੇ ਰਹੋ, ਕਰਦੇ ਹਾਂ ਗੱਲਬਾਤ। ਸਰਦਾਰ ਗੁਰਲਾਲ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਮਹਾਰਾਜ।
ਬੜੇ ਆਨੰਦ ਭਾਜੀ, ਕਿਰਪਾ ਵਾਹਿਗੁਰੂ ਦੀ।
ਸ਼ੁਕਰ ਹੈ ਜੀ ਪ੍ਰਮਾਤਮਾ ਦਾ।
ਹਾਂਜੀ ਹਾਂਜੀ।
ਆਨੰਦਾਂ ਦੇ ਵਿੱਚ ਆਨੰਦ ਹੀ ਆ ਚਾਹੀਦਾ ਤੇ।
ਮੈਂ ਨਾ ਪੂਰੀ ਕਿਰਪਾ ਵਾਹਿਗੁਰੂ ਦੀ ਤੇ।
ਅੱਛਾ, ਦੋ ਫਿਰ ਨਗ ਅੱਜ?
ਹਾਂਜੀ। ਦੋ ਹੀ ਆ ਭਾਜੀ ਅੱਜ, ਅਜੇ ਅੱਜ ਹੀ ਲਿਆਂਦੀਆਂ ਕਰਮਾਂ ਵਾਲੀਆਂ ਤੇ ਮੈਂ ਕਿਹਾ ਚਲੋ ਵਿਖਾ ਦਈਏ।
ਹਾਂ ਹਾਂ, ਐਡਰੈਸ ਕਰਾ ਦਈਏ ਨੋਟ ਇੱਕ ਭੈਣ ਭਰਾ।
ਐਡਰੈਸ ਭਾਜੀ, ਨਾਂ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਮੋਬਾਈਲ ਨੰਬਰ ਹੈ?
8217282497।
ਠੀਕ ਆ।
ਹਾਂਜੀ, ਇੱਥੋਂ ਹੀ ਕਰ ਲਈਏ ਜੀ।
ਸ਼ੁਰੂਆਤ ਕਿੱਥੋਂ ਕਰਨੀ? ਵਾਹ, ਕੇਲੇ ਛੱਲੀ ਤੋਂ।
ਮੈਂ ਨਾ ਭਾਜੀ ਪਤੰਜਲੀ ਕੇਲਾ।
ਪਤੰਜਲੀ, ਵਾਹ।
ਠੰਡੀ ਵੇਖੋ ਫਿਰ, 20 ਕਿਲੋ ਵਾਲੀ ਆ, ਕੋਈ ਉਹ ਨਹੀਂ ਕੰਮ ਹੈਗਾ, ਪੂਰੀ ਠੰਡੀ ਠੁੰਡੀ ਆ।
ਹੈਂ, ਅੱਛਾ। ਲਓ ਜੀ ਸੱਜਣੋ, ਪਤੰਜਲੀ ਤੇ ਕੀ ਆਂਦਾ ਇਹ ਤੇ ਗੁਰਲਾਲ ਨੂੰ ਹੁਣ ਪਤਾ।
ਹਾਂਜੀ, ਪਤੰਜਲੀ ਕੇ ਜਾ ਬਾਬੇ ਰਾਮਦੇਵ ਵਾਲੇ ਹੀ ਆਗੇ।
ਵਾਹ, ਇਹ ਗੁਰਲਾਲ ਨੂੰ ਪਤਾ ਹੁਣ ਕਿਹੜੇ ਥਾਂ ਆ। ਬਾਕੀ ਤੁਹਾਨੂੰ ਵਿਖਾਉਣਾ ਸਾਡਾ ਫਰਜ਼ ਬਣਦਾ ਕਿ ਪੂਰੇ।
ਹਾਂਜੀ ਹਾਂਜੀ। ਦੁੱਧ ਭਾਜੀ 17-18 ਕਿਲੋ ਪਹਿਲੇ ਸੂਏ ਕੱਢਿਆ ਵੈੜ ਨੇ, ਪਿਓਰ ਦੂਜਾ ਜੀ।
ਦੂਜਾ ਕੀ? ਅੱਛਾ, ਵਾਹ।
ਹਾਂਜੀ, ਪਿਓਰ ਦੂਜਾ,
ਲਓ ਜੀ ਸੱਜਣੋ, ਬਾਕੀ ਵੈੜ ਪੂਰੀ ਸ਼ਕੀਨੀ ਵਾਲੀ ਆ।
ਪੂਰੀ ਜੰਮੀ ਪਲੀ ਆ ਜੀ। ਦੁੱਧ 20 ਕਿਲੋ ਕੁਝ ਵੀ ਨਹੀਂ ਆਂਦਾ ਵੱਛੀ ਨੂੰ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਬਾਕੀ ਥਣ ਥੁਣ ਦੋਹਰਾ ਲੱਗਾ ਮੱਝਾਂ ਵਾਲਾ।
ਥਾਂ ਤੇ ਦੋਹਰੇ ਦਾ ਛੱਡ ਕੇ ਤੇਰਾ ਹੀ ਯਾਰ ਇਹ।
ਮੈਂ ਨਾ ਫਿਰ ਬਣੂ ਵੀ ਇੰਨੀ ਜ਼ਿਆਦੀ ਹੈ ਜੇ ਬੱਚਾ ਚੜਦੀ ਚੜਦੀ ਗੱਲ ਹੀ ਛੱਡ ਦੋ।
ਤੇ ਅਜੇ ਟਾਈਮ ਲੈ ਜਾਣਾ ਨਾ, ਲੈ ਜਾਣੇ ਗੱਲਾਂ ਤੇ।
ਅਜੇ 5-4 ਦਿਨ ਲੈ ਜੂ ਭਾਜੀ। ਹਾਂਜੀ,
ਤੇ ਰੇਟ?
ਰੇਟ ਭਾਜੀ ਮੋਲੇ ਦਾ ਕਰਦੇ ਆਪਾਂ 65,000, 60,000 ਦੀ ਦੇ ਦਈਏ ਲਾਸਟ ਹੀ।
ਜੈਸ ਨੂੰ
2000 ਛੱਡ ਦਈਏ, 58 ਦੀ ਦੇ ਦਾਂਗੇ।
ਹੋਰ ਛੱਡ ਦਈਏ, ਮੈਂ ਕਹਿੰਦਾ 55 ਦੀ ਕਰ ਦਈਏ। ਹਾਂ ਦੇਣਾ ਜੀ, 56 ਦੀ ਕਰਦੇ
ਨਹੀਂ, 55 ਵਾਲਾ ਧੱਕਾ, 57 ਦੀ ਦੇ ਦਾਂਗੇ ਲਾਸਟ। ਚਲੋ 56 ਦੀ ਦੇ ਦਾਂਗੇ ਲਾਸਟ, ਕੋਈ ਗੱਲ ਨਹੀਂ।
ਹਨਾ, ਕਰਦੇ ਜੀਂਦੀ ਰਵੇ।
ਉਹ ਚੋਂ ਛੋੜ ਛਾਪਾ ਹੀ ਹੋਣਾ ਜੀ, ਮਹਾਰਾਜ ਸੁੱਖ ਰੱਖੇ।
ਲਓ ਜੀ ਸੱਜਣੋ, ਵੈੜ ਚੰਗੀ ਆ।
ਹਾਂਜੀ,
ਬਾਕੀ ਤੁਹਾਂ ਢਿੱਲਾਂ ਢੁੱਲਾਂ ਵੇਖ ਲਈਆਂ ਕਿ ਕਿੰਨਾ ਚਾਟੀ ਮਾਰੂਗੀ।
ਮੈਂ ਨਾ ਭਾਜੀ ਠੰਡੀ ਫਿਰ ਸੀਲ ਬਹੁਤੀ ਜ਼ਿਆਦੀ ਆ।
ਵਾਹ, ਜਿੱਧਰ ਦੀ ਮਰਜ਼ੀ ਝਾਏ ਮਾਏ ਕਰੋ ਹਨਾ।
ਵੇਖੋ ਮੈਂ ਨਾ ਭਲਾ ਦੋਵੇਂ ਪਾਸੇ ਬਹਿ ਕੇ ਚੋਈ ਜਾਓ ਇਹਨੂੰ ਤੇ।
ਵਾਕਈ ਯਾਰ ਤੋਹਫਾ ਹੀ ਆ।
ਹਾਂਜੀ,
ਤੇ ਆ ਜਰਸੀ ਆ ਗਏ ਹੈ, ਮਗਰ ਕੀ ਵੱਛੀ?
ਇਹ ਭਾਜੀ ਕੱਲ ਦੀ ਸੂਈ ਜੇ, ਮਗਰ ਬੱਚਾ ਮੇਰੇ ਹਿਸਾਬ ਨਾਲ ਤੇ।
ਵੱਛਾ
ਵੇਖਿਓ ਮਾੜਾ ਜਿਹਾ, ਕਨਫਰਮ ਨਹੀਂ ਪੂਰਾ, ਮੁੜ ਕੇ ਨਾ ਵੇ।
ਨਹੀਂ, ਕਰ ਲੋ, ਕਰ ਲੋ।
ਬੱਚਾ ਹੀ ਆ ਜੀ।
ਵੱਛਾ ਆ ਗਿਆ ਬਲੈਕ ਕਲਰ ਦਾ ਹੈ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਬਾਈ ਕਿੰਨਾ ਹੈ?
ਇਹਦੇ ਥੱਲੇ 14 ਕਿਲੋ ਬੌਲਾ ਹੋਊਗਾ ਭਾਜੀ।
ਇਹ ਫਿਰ ਕਿੰਨਾ ਕੱਢੇਗਾ?
ਦੁੱਧ 20 ਕਿਲੋ ਇਹਨੂੰ ਵੀ ਕੀ ਜਾਂਦਾ ਕਰਮ ਵਾਲੀ ਨੂੰ।
ਆਹੋ, 20 ਜੀ ਕੀ ਆਂਦਾ ਜੀ। ਬਾਕੀ
ਸਟਾਰਟਿੰਗ 13-14 ਕਿਲੋ ਤੋਂ ਸਟਾਰਟਿੰਗ ਵਾ, ਦੁੱਧ 18-19 ਕਿਲੋ ਦਾ ਰਮਾਨ ਨਾਲ ਦਊਗੀ ਨਾ।
ਸਾਂਭ ਚਾਹੀਦੀ ਹੈ ਜੀ ਅੱਗੋਂ
ਪਿਓਰ ਦੂਜਾ ਸੂਆ ਜੇ, ਪੂਰੀ ਵੱਡੀ ਆ, ਪੰਜਾਬ ਵਾਲੀ ਜਰਸੀ ਜੀ।
ਪੰਜਾਬ ਵਾਲੇ।
ਹਾਂਜੀ, ਮੈਂ ਨਾ ਮੱਝਾਂ ਵਾਲਾ ਹੀ ਆ, ਕਿਤੇ ਚੋਣ ਮੰਗਾ ਪਾਉਣਾ ਪਾਓ, ਨਹੀਂ ਪਾਉਣਾ ਤੁਹਾਡੀ ਮਰਜ਼ੀ।
ਥਾਂ ਇਹਦਾ ਵੀ ਚੰਗਾ ਲੱਗਾ ਕਰਨਾ। ਵਾਹ,
ਹਾਂਜੀ,
ਵਾਹ ਜੀ ਵਾਹ। ਲਓ ਜੀ, ਪੰਜਾਬ ਵਾਲੀ ਜਰਸੀ ਆ ਗਈ ਜੀ। ਤੇ ਇਹਦਾ ਰੇਟ ਬਾਈ?
ਇਹਦਾ ਮੁੱਲ ਭਾਜੀ ਆਪਾਂ ਕਰਦੇ 70,000।
ਹਾਂ।
ਤੇ ਲਾਸਟ 66,000 ਦੀ ਦੇ ਦਈਏ।
66 ਦੀ?
ਹਾਂਜੀ।
ਹੋਰ ਕਰ ਦਈਏ?
ਨਹੀਂ।
ਕਰ ਦਈਏ।
ਹੋਰ 500 ਛੱਡ ਦਾਂਗੇ, ਹੋਰ ਕੀ ਹੈ।
500 ਨਾਲ ਛਡਾ, 64 ਦੀ ਕਰੀਏ।
ਨਹੀਂ, 65 ਦੀ ਫਿਰ ਲਾਸਟ ਹੀ ਦੇ ਦਾਂਗੇ।
ਹੈਂ?
ਜੈਸ ਨੂੰ ਹੀ 65,000 ਦੀ ਦੇ ਦਾਂਗੇ।
64 ਦੀ ਨਾ ਕਰੀਏ, 64 ਦੀ ਜਾਣ ਦੇ।
ਚਲੋ 64,000 ਦੀ ਲਾਸਟ ਹੀ। ਬਾਕੀ 14-15 ਕਿਲੋ ਭਾਜੀ ਬੌਲਾ ਹੋਊਗਾ।
ਠੀਕ ਆ।
ਕੋਈ ਦੋ ਡੰਗ ਛੱਡ ਕੇ ਚਾਰ ਡੰਗ ਆਪਣੇ ਘਰ ਸਾਈ ਬਿਆਨਾ ਪਾ ਕੇ ਚੋਵੇ।
ਹਾਂ।
ਭਲਾ ਕੋਈ ਇੱਕ ਡੰਗ ਵੀਡੀਓ ਕਾਲ ਤੇ ਚੋ ਲੇ, ਦੂਜੇ ਡੰਗ ਆਪਦੇ ਘਰ ਮੰਗਾ ਕੇ ਫਿਰ ਤਸੱਲੀ ਕਰ।
ਲਓ ਸੱਜਣੋ, ਇਹ ਦੋ ਪਸ਼ੂ ਬਾਈ ਗੁਰਲਾਲ ਜੀ ਦੇ ਫਾਰਮ ਦੇ, ਪਿੰਡ ਇਹਨੂੰ ਸੁਰ ਸਿੰਘ ਆ ਗਿਆ ਜੀ।
ਹਾਂਜੀ।
ਤੇ ਆਪਣੀ ਤਸੱਲੀ ਕਰਕੇ ਮੇਲਾ ਲੁੱਟ ਲਓ, ਮੇਲਾ ਲੁੱਟਣ ਹੀ ਵਾਲਾ ਜੇ, ਵਹਿੜਾਂ ਚੰਗੀਆਂ ਜੇ, ਥੱਬਿਆਂ ਦੇ ਥੱਬੇ ਲੇਵੇ, ਬਾਕੀ ਤੁਸੀਂ ਆਪਦੀ ਜੱਜਮੈਂਟ ਕਰਨੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।